ਤੁਸੀਂ ਸੁਣ ਰਹੇ ਹੋ ਕਿਤਾਬ ਪਿਰਲਿਓ ਨਿਕਲਦੇ ਸ਼ੇਰ 19ਵਾਂ ਅੰਕ ਹੈ ਚੜ੍ਹ ਸਿੰਘ ਗਿਲਜਨ ਇਮ ਕਟੇ ਪੁੰਨ ਕਟੇ ਜਿਮ ਪਾਪ ਪੰਥ ਦਾ ਕਿਹਾ ਮੰਨ ਕੇ ਤੇ ਸਿੰਘਾਂ ਦੇ ਬਚਨਾਂ ਨੂੰ ਸੀਸ ਨਿਵਾ ਸਰਦਾਰ ਚਰਤ ਸਿੰਘ ਆਪਣੇ ਜਥੇ ਦੇ ਚੁਣੇੰਦਾ ਸਾਥੀਆਂ ਨਾਲ ਇਸ ਤਰ੍ਹਾਂ ਮੂਰੇ ਆਇਆ ਜਿਵੇਂ ਬੇਲਿਓ ਨਿਕਲਦੇ ਸ਼ੇਰ ਹੋਣ ਲੱਕੜ ਬੱਗਿਆਂ ਦਾ ਝੁੰਡ ਅਕਿਉ ਘੇਰਾ ਪਾਈ ਖਲੋਤਾ ਸੀ ਸੋ ਸ਼ੇਰਾਂ ਦਾ ਟੀਚਾ ਸਾਹਮਣੇ ਸੀ ਬਸ ਸਟੀਕ ਵਾਰ ਦੀ ਲੋੜ ਸੀ ਲੱਕੜ ਬੱਗਿਆਂ ਦੀ ਕਦ ਸ਼ੇਰਾਂ ਨਾਲ ਬਣੀ ਹੈ ਉਹ ਤਾਂ ਜਦ ਹੀ ਮੌਕਾ ਲੱਗਾ ਸ਼ੇਰਾਂ ਦੇ ਬੱਚਿਆਂ ਤੇ ਟੁੱਟ ਪੈਣਗੇ ਲੱਕੜ ਬੱਗੇ ਕਿਤੇ ਉਦੋਂ ਹੀ ਸ਼ਿਕਾਰ ਥੋੜਾ ਕਰਦੇ ਨੇ ਜਦ ਭੁੱਖ ਲੱਗੀ ਹੋਵੇ ਉਹ ਤਾਂ ਸ਼ੇਰਾਂ ਨੂੰ ਐਸਾ ਵੈਰੀ ਮੰਨਦੇ ਹਨ ਜਿਨ੍ਹਾਂ ਦਾ ਉਹਨਾਂ ਦੇ ਸ਼ਿਕਾਰ ਅਤੇ ਇਲਾਕੇ ਤੇ ਉਹਨਾਂ ਨਾਲੋਂ ਵੱਧ ਦਬਦਬਾ ਹੈ ਜਾਤੀਕ ਜੰਗਲ ਵਿੱਚ ਸ਼ੇਰ ਘੁੰਮਦੇ ਹੋਣ ਇਲਾਕਾ ਉਹਨਾਂ ਦਾ ਨਹੀਂ ਹੋ ਸਕਦਾ ਇਸੇ ਲਈ ਉਹ ਸ਼ੇਰਾਂ ਦੀਆਂ ਨਸਲਾਂ ਦੀ ਵੈਰੀ ਨੇ ਸੋ ਬੱਚਿਆਂ ਦਾ ਸ਼ਿਕਾਰ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਉਹ ਨਹੀਂ ਵੰਦੇ ਕਿ ਬੱਚਿਆਂ ਦੇ ਤਾਂ ਹਜੇ ਦੰਦ ਤੇ ਨੌਂਦਰਾ ਵੀ ਨਹੀਂ ਆਏ ਸ਼ੇਰਾਂ ਨੂੰ ਕਿਲਕਾਰੀਆਂ ਮਾਰਦੇ ਲੱਕੜ ਬੱਗੇਸთა ਸਾਹਮਣੇ ਸਾਫ਼ ਦਿਖਾਈ ਦੇ ਰਹੇ ਹਨ ਗਿਣਤੀ ਹਮੇਸ਼ਾ ਵਾਂਗ ਉਹਨਾਂ ਦੀ ਜ਼ਿਆਦਾ ਹੈ ਐਨੀ ਕੁ ਜ਼ਿਆਦਾ ਕਿ ਕੱਲੇ-ਕੱਲੇ ਸ਼ੇਰ ਦੇ ਹਿੱਸੇ ਹਜ਼ਾਰ-ਹਜ਼ਾਰ ਆਉਣ ਇਸੇ ਬਾਣ ਦੇ ਆਦੀ ਨੇ ਇਹੀ ਉਹਨਾਂ ਦੀ ਯੁੱਧ ਨੀਤੀ ਹੈ ਕਿ ਗਿਣਤੀ ਦੇ ਜ਼ੋਰ ਤੇ ਸ਼ੇਰ ਨੂੰ ਢਾ ਲੈਣ ਪਰ ਐਤ ਕੀ ਜੰਗ ਸ਼ਿਕਾਰ ਬਚਾਉਂਦੀ ਨਹੀਂ ਬੱਚੇ ਬਚਾਉਂਦੀ ਹੈ ਇਸ ਵਾਰ ਉਹ ਲੱਕੜ ਬੱਗਿਆਂ ਦਾ ਦਾ ਨਹੀਂ ਲੱਗਣ ਦੇ ਸਕਦੇ ਚਮਕੌਰ ਗੜੀ ਦੇ ਸਿੱਧਕਾਂ ਵਾਲੇ ਰਾਹ ਉਹ ਖਾਲਸਾ ਜੀ ਮਹਾਰਾਜ ਦੇ ਬਚਨ ਪਾਲਣ ਦਾ ਵੇਲਾ ਆ ਟੁੱਕਾ ਹੈ ਕੱਲੇ ਕੱਲੇ ਸਵਾ ਲੱਖ ਦਾ ਟੱਕਰਾ ਕਰਨ ਲਈ ਕੰਮਰ ਕੱਸੇ ਕਰ ਲਓ ਯਾਦ ਰੱਖੋ ਕਿ ਅੰਮ੍ਰਿਤਸਰ ਸਾਹਿਬ ਤੋਂ ਤੁਰਨ ਲੱਗੇ ਕੀ ਕਾਲ ਕਰਕੇ ਤੁਰੇ ਸਾਂ ਕਿ ਵਹੀਰ ਨੂੰ ਤੱਤੀ ਬਾ ਨਹੀਂ ਲੱਗਣ ਦਿਆਂਗੇ ਸੂਰਬੀਰ ਬਚਨ ਕੇ ਬਲੀ ਹੁੰਦੇ ਨੇ ਕੋਲ ਰਹਿ ਜਾਵੇ ਸਿਰ ਭਾਵੇਂ ਨਾ ਰਹੇ ਇਹੀ ਸੂਰਮੇ ਦਾ ਧਰਮ ਹੈ ਨਾਲੇ ਸਿਰ ਲਾ ਕੇ ਵੀ ਜੇ ਕੋਲ ਨਿਭ ਜਾਵੇ ਤਾਂ ਇਹ ਸਭ ਤੋਂ ਸਸਤਾ ਸੌਦਾ ਹੈ ਬਚਨਾ ਨੂੰ ਸਿਰਾਂ ਨਾਲ ਪਾਲੋ ਮਗਰਲੇ ਫਿਕਰ ਸਭ ਕਲਗੀਧਰ ਮਹਾਰਾਜ ਦੇਖਣਗੇ ਤੁਸੀਂ ਤਾਂ ਸਰੀਰ ਵਿੱਚੋਂ ਲਹੂ ਦਾ ਆਖਰੀ ਕਤਰਾ ਵਹਿ ਜਾਣ ਤੱਕ ਜੂਝੋ ਚੇਤੇ ਰਹੇ ਕਿ ਜੇ ਸਾਡੇ ਜਿਉਂਦੇ ਜੀਵ ਹੀਰ ਦੇ ਕੰਡਾ ਵਿੱਚ ਉੱਬ ਗਿਆ ਤਾਂ ਇਹ ਮੀਣਾ ਹੈ ਸਾਡੇ ਸਿਰ ਸੂਰਮਿਆਂ ਲਈ ਸਿਰਾਂ ਤੇ ਮੇਹਨੇ ਲੈਣ ਨਾਲੋਂ ਸਿਰਵਾਰ ਦੇਣਾ ਖਰਾ ਸੌਦਾ ਹੈ ਸਰਦਾਰ ਚਰਤ ਸਿੰਘ ਸ਼ੇਰ ਵਾਂਗ ਗਰਜਿਆ ਸਰਦਾਰ ਦੇ ਬੰਗਾਰ ਭਰੇ ਬੋਲ ਸੁਣ ਕੇ ਦੋ ਕੁ ਸੌ ਲੜਾ ਕੇ ਸਿਰ ਤਲੀ ਤੇ ਰੱਖੀ ਅੱਗੇ ਆਏ ਤੇ ਅਫਗਾਨਾ ਵੱਲ ਵਧੇ ਸਰਦਾਰ ਸਭਨਾ ਤੋਂ ਮੂਰੇ ਸੀ ਇਹ ਤਾਂ ਉਲਟਾ ਸਾਡੇ ਤੇ ਹੀ ਹਮਲਾ ਕਰਨ ਆ ਰਹੇ ਨੇ ਹਜ਼ੂਰ ਫੌਜਦਾਰ ਜਹਾਨ ਖਾਨ ਨੇ ਉਦਾਲੀ ਨੂੰ ਜਾ ਦੱਸਿਆ ਕੈਸੇ ਸਿਰ ਫਿਰਿਆਂ ਦੀ ਕੌਮ ਹੈ ਇਹੇ ਮੌਤ ਦੇਖ ਕੇ ਉਸ ਵੱਲ ਭੱਜੇ ਆਉਂਦੇ ਨੇ ਅਬਦਾਲੀ ਗੁੱਸੇ ਦੇ ਨਾਲ-ਨਾਲ ਹੈਰਾਨ ਵੀ ਹੋ ਰਿਹਾ ਸੀ ਸਰ ਬੁਲੰਦ ਖਾਨ ਨੂੰ ਨਾਲ ਲੈ ਲੈ ਤੇ ਆਪਣੇ ਸਭ ਤੋਂ ਤਕੜੇ ਲੜਾਕੇ ਦੋ ਤੁਮਣ ਲੈ ਕੇ ਇਹਨਾਂ ਨੂੰ ਸਬਕ ਸਿਖਾਉ ਯਾਦ ਰੱਖਿਓ ਜੇ ਮਾਰੇ ਬਿਨਾ ਵਾਪਸ ਮੁੜੇ ਤਾਂ ਇੱਥੇ ਤੁਹਾਡੇ ਸਿਰ ਮੈਂ ਆਪ ਕਲਮ ਕਰਾਂਗਾ 12-12 ਹਜ਼ਾਰ ਫੌਜ ਦੇ ਦੋ ਤੁਮਣ ਲੈ ਕੇ ਦੋਵੇਂ ਅਫਗਾਨ ਜਰਨੈਲ ਸਰਦਾਰ ਚਰਤ ਸਿੰਘ ਵੱਲ ਵਧੇ ਤੋਪਾਂ ਬੰਦੂਖਾਂ ਤੀਰਾਂ ਤਲਵਾਰਾਂ ਨਾਲ ਲੈਸ ਤੇ ਲੋਹੇ ਨਾਲ ਸਾਨੇ ਘੋੜੇ ਮੜੀ ਹੋਈ 24000 ਲੜਾਕਿਆਂ ਦੀ ਅਫਗਾਨ ਫੌਜ ਦੇ ਸਾਹਮਣੇ ਸਿਰਫ 2 ਕੁ ਸੌ ਸਿੰਘ ਹੁਣ ਜੇ ਆਉਣ ਵਾਲਾ ਹੁਣ ਜੇ ਆਉਣ ਵਾਲੇ ਸਮੇਂ ਵਿੱਚ ਕੋਈ ਇਤਿਹਾਸਕਾਰ ਇਸ ਨੂੰ ਬਰਾਬਰ ਦੀ ਜੰਗ ਕਹੇ ਤਾਂ ਦੁਰਲੰਤ ਐਸੀ ਵਿਦਿਆ ਦੇ ਇੰਦਰਜੀਤ ਨੂੰ ਆਪਣੇ ਦੁਨੀਆਵੀ ਵਿਦਿਆਲੇ ਵਿੱਚ ਪੜ੍ਹਾਏ ਜਾਣ ਵਾਲੇ ਇਤਿਹਾਸ ਦੇ ਉਸਤਾਦ ਨਾਲ ਹੋਈ ਬਹਿਸ ਚੇਤੇ ਆ ਗਈ ਸੀ ਇਹ ਸੱਚ ਨਹੀਂ ਹੋ ਸਕਦਾ ਉਸਤਾਦ ਦੇ ਪੜਾਏ ਵਿੱਚੋਂ ਆ ਰਹੇ ਫਿਰਕੂ ਹਵਾਰਜਾਦ ਉਸਕੂਲ ਪਹੁੰਚੀ ਤਾਂ ਉਹ ਬੋਲਿਆ ਕਿਤਾਬਾਂ ਵਿੱਚ ਤਾਂ ਇਹੋ ਲਿਖਿਆ ਹੈ ਉਸਤਾਦ ਬੋਲਿਆ ਕਿਤਾਬਾਂ ਕਿਹੜਾ ਸਿੱਖ ਸ਼ਹੀਦਾਂ ਨੇ ਲਿਖੀਆਂ ਹਨ ਜਿਵੇਂ ਕੋਈ ਨਫ਼ਰਤ ਨਾਲ ਪੜਾ ਸਕਦਾ ਹੈ ਤਾਂ ਕਿਤਾਬਾਂ ਵੀ ਕਿਸੇ ਤਸੱਬਵੀ ਵੇਗ ਵਿੱਚੋਂ ਲਿਖੀਆਂ ਜਾ ਸਕਦੀਆਂ ਹਨ ਕਿਹਦੇ ਨਾਲ ਉਲਝ ਗਿਆ ਪੁੱਤਰਾ ਇੰਦਰਜੀਤ ਨੂੰ ਕਿਧਰੇ ਹੋਰ ਚਲੇ ਗਿਆ ਵੇਖ ਕੇ ਬਾਬਾ ਪੰਗੂ ਬੋਲਿਆ ਆਪਣੇ ਆਪ ਨੂੰ ਆਰੀਆ ਸਮਾਜੀ ਆਖਣ ਵਾਲਾ ਸਾਡਾ ਇੱਕ ਉਸਤਾਦ ਹੈ ਬਾਬਾ ਜੀ ਮਹਾਰਾਜ ਬਾਰੇ ਤੇ ਸ਼ਹੀਦ ਸਿੰਘਾ ਬਾਰੇ ਘਟੀਆਂ ਗੱਲਾਂ ਕਰਦਾ ਹੈ। ਤੁਹਾਨੂੰ ਪਤਾ ਹੈ ਤੁਹਾਡੇ ਆਉਣ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਬਾਲ ਇੱਥੇ ਆਏ ਸੀ ਉਹਨਾਂ ਨੂੰ ਕੌਣ ਇਤਿਹਾਸ ਸੁਣਾ ਰਿਹਾ ਸੀ? ਕੌਣ ਬਾਬਾ ਜੀ ਤੁਸੀਂ ਨਹੀਂ ਸੁਣਾਇਆ ਉਹਨਾਂ ਨੂੰ ਇੰਦਰਜੀਤ ਉਤਸੁਕਤਾ ਨਾਲ ਬੋਲਿਆ। ਨਹੀਂ ਕੋਈ ਮੌਲਵੀ ਬੂਟੇ ਸ਼ਾਹ ਬੈਠਾ ਸੀ ਤੇ ਇਤਿਹਾਸ ਸੁਣਾਉਣ ਦੇ ਨਾਂ ਤੇ ਕੁਫਰ ਤੋਲ ਰਿਹਾ ਸੀ। ਉਹ ਜਿਨ੍ਹਾਂ ਨੇ ਉਸ ਤੋਂ ਇੱਕ ਪਾਸੜ ਇਤਿਹਾਸ ਸੁਣਿਆ ਹੋਵੇਗਾ ਉਹ ਬਾਲ ਭਾਵੇਂ ਸਿੱਖ ਘਰਾਂ ਦੇ ਹੀ ਹੋਣ ਆਪਣੇ ਪੁਰਖਿਆਂ ਤੇ ਤਰਕ ਕਰਨ ਲੱਗ ਜਾਣਗੇ ਆਪਣੇ ਸ਼ਹੀਦਾਂ ਤੇ ਉਂਗਲੀਆਂ ਚੱਕਣ ਲੱਗ ਜਾਣਗੇ ਤੁਸੀਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਆਪਣਿਆਂ ਦਾ ਮੁਕਾਬਲਾ ਵੀ ਕਰਨਾ ਹੈ ਸ਼ੇਰੋ ਜਿਹੜੇ ਆਪਣਾ ਇਤਿਹਾਸ ਤੇ ਫਲਸਫਾ ਬੇਗਾਨਿਆਂ ਤੋਂ ਸੁਣ ਕੇ ਬੇਗਾਨੀ ਬੋਲੀ ਬੋਲਣ ਲੱਗ ਪੈਣਗੇ ਪਰ ਹਰ ਕਿਸੇ ਕੋਲ ਪਹੁੰਚਣ ਵਾਲੀ ਕਥਾ ਉਸ ਕੋਲ ਪਹੁੰਚਣੀ ਹੀ ਹੈ ਤੁਸੀਂ ਆਪ ਹੀ ਕਿਹਾ ਸੀ ਕੀ ਕਥਾ ਬਦਲੀ ਵੀ ਜਾ ਸਕਦੀ ਹੈ ਬਾਬੇ ਭੰਗੂ ਤੇ ਇੰਦਰਜੀਤ ਦੀ ਗੱਲਬਾਤ ਸੁਣ ਕੇ ਮੈਂ ਘਬਰਾ ਰਿਹਾ ਸੀ ਬਦਲਿਆ ਤਾਂ ਲਹੂ ਵੀ ਜਾ ਸਕਦਾ ਪੁੱਤਰਾ ਮੇਰੇ ਵੱਲ ਦੇਖਦਾ ਬਾਬਾ ਬੋਲਿਆ ਤੇ ਫਿਰ ਕੋਚਰ ਟਿਕਟਕੀ ਲਾ ਕੇ ਦੇਖਦਾ ਹੀ ਰਹਾ ਫਿਰ ਕਿਸੇ ਛਾਤਰ ਬੰਦੇ ਦੀ ਕਥਾ ਬਦਲਨੀ ਕੀ ਔਕੀ ਹੈ ਜੇ ਕੋਈ ਬਦਨੀਅਤ ਵਾਲਾ ਕਥਾਕਾਰ ਕਥਾ ਨੂੰ ਕੋਈ ਹੋਰ ਮਲੰਮਾ ਚਾੜ ਕੇ ਕਿਸੇ ਬਾਲ ਨੂੰ ਸੁਣਾਏਗਾ ਤਾਂ ਇਸ ਵਿੱਚ ਭੂਲੇ-ਬਾਲ ਦਾ ਕੀ ਕਸੂਰ ਆਉਣ ਵਾਲੇ ਸਮੇਂ ਵਿੱਚ ਐਸੇ ਕਥਾਕਾਰਾਂ ਦੀ ਪਰਮਾਰ ਹੋਏਗੀ ਜੋ ਸਿੱਖ ਕਥਾ ਦਾ ਰੂਪ ਵਿਗਾੜਨ ਦੀ ਪੂਰੀ ਵਾਹ ਲਾਉਣਗੇ ਤੁਸੀਂ ਚੇਤਨ ਰਹਿਣਾ ਹੈ ਸ਼ੇਰੋ ਕਿਉਂਕਿ ਉਹਨਾਂ ਵਿੱਚੋਂ ਬਾਲੇ ਕਥਾਕਾਰ ਬਾਰੀ ਪਹਿਰਾਵੇ ਤੋਂ ਸਿੱਖੀ ਹੀ ਜਾਪਦੇ ਹੋਣਗੇ ਉਹਨਾਂ ਸਮਿਆਂ ਵਿੱਚ ਸਿੱਖ ਕਥਾ ਦੀ ਰਾਖੀ ਵੀ ਸਿੱਖ ਕਥਾ ਦੀ ਰਾਖੀ ਵੀ ਤੁਸੀਂ ਵਿਵੇਕ ਨਾਲ ਕਰਨੀ ਹੈ ਇਹੀ ਕਾਰਨ ਹੈ ਕਿ ਕੰਦੀ ਤੁਹਾਨੂੰ ਇੱਥੇ ਬਹਾ ਕੇ ਗਿਆ ਹੈ ਜਿੱਥੇ ਇੱਕ ਐਸੀ ਕਥਾ ਜਨਮ ਲੈ ਰਹੀ ਹੈ ਜਿਸ ਨੂੰ ਤੱਕ ਕੇ ਤੁਹਾਡਾ ਭਰੋਸਾ ਸਿੱਖ ਕਥਾ ਵਿੱਚ ਪਰਪੱਕ ਹੋਵੇਗਾ ਤਾਂ ਭਾਗ ਸਾਡੇ ਕੇ ਕਥਾ ਸੁਣਨ ਦੇ ਨਾਲ-ਨਾਲ ਕਥਾ ਦੇ ਦਰਸ਼ਨ ਕਰਨ ਦਾ ਸੁਭਾਗ ਵੀ ਮਿਲੇਗਾ। ਤੁਸੀਂ ਸਿਰਫ ਦੇਖਨੇ ਸੁਣਨੇ ਹੀ ਨਹੀਂ ਤੁਹਾਡੀ ਤਾਂ ਕੱਲੇ-ਕੱਲੇ ਦੀ ਆਪਣੀ ਕਥਾ ਹੋਏਗੀ ਜਿਸ ਨੂੰ ਸਿੱਖ ਮਾਵਾਂ ਆਪਣੇ ਬਾਲਾਂ ਨੂੰ ਸੁਨਾਇਆ ਕਰਨਗੀਆਂ। ਬਾਬਾ ਭੰਗੂ ਸਾਡੇ ਕੰਨੀ ਤੱਕ ਦਾ ਬੋਲਿਆ ਤੇ ਸਾਡੇ ਵਿੱਚੋਂ ਕਿਸੇ ਦੇ ਮੂੰਹੋਂ ਵਾਹਿਗੁਰੂ ਨਿਕਲਿਆ। ਮੈਂ ਆਪਣੀਆਂ ਬਾਹਾਂ ਤੇ ਹੱਥ ਫੇਰ ਕੇ ਖੜੇ ਹੋਏ ਲੋਕੰਡੇ ਨੂੰ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਲੋ ਤੁਸੀਂ ਹੁਣ ਅਗਲੀ ਕਥਾ ਸੁਣੋ। ਸ਼ੁਕਰ ਚੱਕੀਏ ਸਰਦਾਰ ਨਾਲ ਹੁਣ ਕਨਈਏ ਵੀ ਸਨ ਤੇ ਸ਼ਹੀਦੀ ਮਿਸਲ ਦੇ ਸਿਰ ਲਾਥ ਯੋਧੇ ਵੀ ਜੇ ਕਹਿ ਲਵਾਂ ਕਿ ਪੰਥ ਦੇ ਸਿਰਮੋਰ ਸੂਰਮੇ ਸਿੰਘਾਂ ਵਿੱਚ ਇਹਨਾਂ ਦਾ شمار ਹੁੰਦਾ ਸੀ ਤਾਂ ਕੋਈ ਅਤਕਥਨੀ ਨਹੀਂ 24000 ਪਠਾਨ ਤੁਰਿਆ ਤਾਂ ਬਦਾਲੀ ਦੀ ਸਾਰੀ ਲਗਭਗ 3 ਲੱਖ ਫੌਜ ਨੇ ਉਹਨਾਂ ਨਾਲ ਕੁਝ ਕਦਮ ਚੁੱਕੇ ਹਵਾ ਦਾ ਇੱਕ ਤੇਜ਼ ਬੁੱਲਾ ਸਿੰਘਾਂ ਵਲ ਆਇਆ ਤੇਜ਼ ਜਿਵੇਂ ਹਨੇਰੀ ਪਿੱਪਲ ਦੇ ਪੱਤਿਆਂ ਨੂੰ ਉਡਾ ਕੇ ਲੈ ਜਾਂਦੀ ਭਾਵੇਂ ਹਵਾ ਠੰਡੀ ਸੀ ਪਰ ਜੰਗ ਦਾ ਸੇਕ ਇਸ ਵਿੱਚੋਂ ਮਹਿਸੂਸ ਕੀਤਾ ਜਾ ਰਿਹਾ ਸੀ ਸਰ ਗੁਲੰਦ ਖਾਨ ਤੇ ਜਹਾਨ ਖਾਨ ਉੱਚੇ ਅਰਬੀ ਘੋੜਿਆਂ ਤੇ ਸਵਾਰ ਸਨ ਜੇ ਅਬਦਾਲੀ ਆਪ ਇਸ ਜੰਗ ਵਿੱਚ ਆਣ ਲੱਥੇ ਤਾਂ ਸਾਡੇ ਮੰਦੀ ਹੋ ਜਾਏ ਸਰਦਾਰ ਜੈ ਸਿੰਘ ਵੱਲ ਦੇਖਦਿਆਂ ਸਰਦਾਰ ਚਰਤ ਸਿੰਘ ਬੋਲਿਆ ਉਸ ਨੂੰ ਅਬਦਾਲੀ ਤੇ ਰੋਹ ਚੜ ਰਿਹਾ ਸੀ ਆਹੋ ਸਿਆਪੇ ਦੀ ਨੈਣ ਤਾਂ ਉਹੀ ਏ ਜੇ ਉਹੀ ਪਾਰ ਬੁਲਾ ਦਈਏ ਤਾਂ ਸਭ ਝੇੜੇ ਮੁੱਕ ਜਾਣ ਸਰਦਾਰ ਜੈ ਸਿੰਘ ਬੋਲੇ ਝੇੜੇ ਨਹੀਂ ਮੁਕਣੇ ਸਰਦਾਰ ਜੈ ਸਿੰਘ ਜੀ ਝੇੜੇ ਤਾਂ ਸਦਾ ਪੰਥ ਦੇ ਨਾਲ ਹੀ ਰਹਿਣਗੇ ਇਹ ਮੁੱਕ ਜਾਉ ਕੋਈ ਹੋਰ ਆ ਜਾਉ ਨਾਲੇ ਝੇੜਿਆਂ ਨਾਲ ਦਿਨੋਂ ਦਿਨ ਨਿਬੜਦਾ ਤਾਂ ਪੰਥ ਸਗੋਂ ਹੋਰ ਨਿਖਰਦਾ ਜਾ ਰਿਹਾ ਹੈ ਇਹ ਵੀ ਸਹੀ ਕਹੇ ਤੁਸੀਂ ਸਰਦਾਰ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ ਜਿਵੇਂ ਮੂਰੇ ਕੋਈ ਵੱਡਾ ਸ਼ੋਕ ਦਾ ਮੁਸੀਬਤਾਂ ਦਾ ਦਰਿਆ ਨਹੀਂ ਸਗੋਂ ਕੋਈ ਬਰਸਾਤੀ ਨਾਲਾ ਹੈ ਚਲੋ ਫੇਰ ਅਰਬੀ ਘੋੜਿਆਂ ਦਾ ਭਾਰ ਹੌਲਾ ਕਰੀਏ ਕਹਿੰਦੇ ਆ ਸਰਦਾਰ ਚਰਤ ਸਿੰਘ ਨੇ ਘੋੜੇ ਨੂੰ ਅੱਡੀ ਲਾਈ 200 ਸਿਰ ਲੱਥਾਂ ਦਾ ਕਾਫਲਾ ਅਫਗਾਨਾਂ ਵੱਲ ਤੂਫਾਨ ਵਾਂਗ ਵਧਿਆ ਇੱਕ ਵਾਰ ਤਾਂ ਖਾਲਸੇ ਦੇ ਦੇਸੀ ਤੁਰੰਗਾਂ ਦੀ ਚਾਲ ਨੇ ਅਰਬੀ ਘੋੜਿਆਂ ਨੂੰ ਵੀ ਢੁੜਤੜੀ ਲਿਆ ਦਿੱਤੀ ਉਠ ਟੰਬਰ ਕਿ ਖਲੋ ਗਏ ਸਰਦਾਰ ਤੇ ਉਸਦੇ ਯੋਧੇ ਸਾਥੀ 100-100 ਕਰਕੇ ਜਹਾਨ ਖਾਨ ਤੇ ਸਰਬੁਲੰਧ ਖਾਨ ਉੱਤੇ ਟੁੱਟ ਕੇ ਪੈ ਗਏ ਜਿਵੇਂ ਕੋਈ ਸ਼ੇਰਨੀ ਆਪਣੇ ਬੱਚਿਆਂ ਦਾ ਬਚਾਅ ਕਰਨ ਲਈ ਬਘਿਆੜਾ ਨਾਲ ਭਿੜ ਜਾਵੇ ਦਸ਼ਮ ਪਿਤਾ ਦੇ ਦੂਲੇ ਸੂਰਿਆਂ ਦੀਆਂ ਭਗੋਤੀਆਂ ਦਾ ਤਾਬ afghan ਲਸ਼ਕਰ ਬਹੁਤੀ देर ਨਾ ਚੱਲ ਸਕਿਆ ਮੂਰਲੀਆਂ ਕਤਾਰਾਂ ਦੇ ਪਠਾਨ ਮਾਰੇ ਜਾਣ ਕਰਕੇ ਦੋਹੇ afghan ਜਰਨੈਲ ਪਿੱਛੇ ਹਟ ਗਏ ਸਰਦਾਰ ਨੇ ਸਿੰਘਾਂ ਨੂੰ ਇਸ਼ਾਰਾ ਕੀਤਾ ਤੇ ਇੱਕ ਘਾਤਕ ਹੱਲਾ ਬੋਲ ਕੇ ਤੇ ਕਈ ਸੌ ਪਠਾਨ ਪਾਰ ਬੁਲਾ ਸਿੰਘ ਵਾਪਸ ਵਹੀਰਵਾਲ ਚੱਲ ਪਏ ਇਹ ਸਿੰਘਾਂ ਦੀ ਜੰਗਨੀਤੀ ਸੀ ਉਹ ਇੱਕ ਭਰਮਾ ਹਮਲਾ ਕਰਕੇ ਇੱਕ ਵਾਰ afghanਾਂ ਦੇ ਪੈਰ ਉਖੇੜ ਦਿੰਦੇ ਤੇ ਮੁੜ ਵਹੀਰ ਦੀ ਰਾਖੀ ਲਈ ਪਰਤ ਆਉਂਦੇ ਇਸ ਤਰ੍ਹਾਂ ਮਾਲਵੀ ਵੱਲ ਕੁਝ ਪੈਂਡਾ ਹੋਰ ਮਾਰ ਲੈਂਦੇ ਵਹੀਰ ਦੇ ਅੱਗੇ ਸਿੰਘ ਕਿਸੇ ਮਜ਼ਬੂਤ ਕਿਲੇ ਦੀ ਕੰਧਾਂ ਵੰਖ ਲੋ ਜਾਂਦੇ ਸਵੇਰ ਦੀ ਚੱਲ ਰਹੀ ਜੰਗ ਵਿੱਚ ਹਜੇ ਤੱਕ ਤਾਂ ਪਾਸਾ ਸਿੰਘਾਂ ਦਾ ਹੀ ਭਾਰਾ ਸੀ ਗਿਲਜਿਆਂ ਦੇ ਸ਼ਸਤਰ ਦੇ ਨਾਲ ਵੱਜਦੇ ਆ ਜਿਸ ਸਿੰਘ ਦੇ ਪਿੰਡੇ ਵਿੱਚ ਟੰਨ ਦੀ ਆਵਾਜ਼ ਹੀ ਨਾ ਆਈ ਤਾਂ ਕਾਹਦਾ ਸਾਡਾ ਸਰਬਲੋਹ ਵਿੱਚ ਸ਼ਕਨ ਦਾ ਫਾਇਦਾ ਆਪਣੇ ਡੋਲੇ ਤੇ ਲੱਗੇ ਫੱਟ ਨੂੰ ਕਮਰ ਕਸੇ ਦੇ ਕੱਪੜੇ ਨਾਲ ਬੰਦਦਿਆਂ ਸਰਦਾਰ ਚਰਤ ਸਿੰਘ ਬੋਲੇ ਤੇ ਨਾਲ ਦੇ ਸਿੰਘ ਮੁਸਕਾਉਣ ਲੱਗ ਪਏ। ਵਹੀਰ ਹਜੇ ਕੋਈ ਚਾਰਕੂ ਸੋ ਕੋ ਅੱਗੇ ਗਿਆ ਹੋਵੇਗਾ ਕਿ ਪਿੱਛੋਂ ਧੂੜ ਦਾ ਉੜਦਾ ਗੁਬਾਰ ਦਿਖਾਈ ਦਿੱਤਾ। ਅਬਦਾਲੀ ਦੇ ਸਾਰੇ ਲਸ਼ਕਰ ਨੇ ਚੜਾਈ ਕਰ ਦਿੱਤੀ ਸੀ। 3 ਲੱਖ ਫੌਜ ਦੇ ਇਕੱਠਿਆਂ ਭੱਜਨ ਕਰਕੇ ਗੁਬਾਰ ਸਾਰੇ ਅੰਬਰ ਤੇ ਛਾ ਗਿਆ ਸੀ। ਸਿੰਘਾਂ ਨੂੰ ਤਾਂ ਕੁਝ ਦਿਖਾਈ ਵੀ ਨਹੀਂ ਦੇ ਰਿਹਾ ਸੀ ਕਿ ਅਫਗਾਨ ਕਿੱਥੇ ਕੁ ਆ ਗਏ ਹਨ। ਤਕੜੇ ਹੋ ਕੇ ਕਤਾਰਾਂ ਵਿੱਚ ਡਟ ਜਾਓ ਸਿੰਘੋ ਢਾਲਾਂ ਅਗਾਂ ਰੱਖੋ ਤੇ ਮਜਬੂਤ ਕੋਟ ਉਸਾਰ ਲਓ ਵਹੀਰ ਦੇ ਦੁਆਲੇ ਯਾਦ ਰੱਖਿਓ ਜੇ ਇਥੋਂ ਸਾਡਾ ਘੇਰਾ ਤੋੜ ਕੇ ਪਠਾਨ ਅੰਦਰ ਚਲੇ ਗਏ ਤਾਂ ਨਿਹੱਥੇ ਬੀਬੀਆਂ ਬੱਚਿਆਂ ਤੇ ਕੈਰ ਵਰਸਾਉਣਗੇ ਸਰਦਾਰ ਚੜਤ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਸੁਚੇਤ ਕਰਦਿਆਂ ਕਿਹਾ ਸਿੰਘਾਂ ਨੇ ਅਫਗਾਨਾਂ ਵੱਲ ਮੂੰਹ ਕਰ ਲਿਆ ਤੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਤਕੜੀ ਮਜਬੂਤ ਕੰਧ ਬਣਾ ਲਈ ਜਿੰਨਾ ਸਿੰਘਾਂ ਕੋਲ ਢਾਲਾਂ ਸਨ ਉਹ ਮੂਰਲੀ ਕਤਾਰ ਵਿੱਚ ਆ ਗਏ ਤੇ ਢਾਲਾਂ ਆਪਣੇ ਸ਼ਰੀਰਾਂ ਦੇ ਮੂਹਰੇ ਕਰਕੇ ਇੱਕ ਦੂਜੇ ਦੀ ਢਾਲ ਨਾਲ ਜੋੜ ਲਈਆਂ ਵੱਡੇ ਤੇ ਲੰਬੇ ਬਰਸ਼ਿਆਂ ਵਾਲੇ ਸਿੰਘ ਅੱਗੇ ਆਉ ਪਾਈ ਸਰਦਾਰ ਚਰਤ ਸਿੰਘ ਨੇ ਪਛਾਹ ਵੱਲ ਮੂੰਹ ਕਰਕੇ ਆਵਾਜ਼ ਦਿੱਤੀ ਤਿੱਖੀਆਂ ਢਾਲਾਂ ਵਾਲੇ ਲੰਬੇ ਬਰਸ਼ੇ ਨੇਜੀਆਂ ਵਾਲੇ 300 3-400 ਸਿੰਘ ਅੱਗੇ ਆਏ ਤੁਸੀਂ ਆਪਣੇ ਬਰਸ਼ੇ ਨੇਜੇ ਇਨਾਂ ਢਾਲਾਂ ਦੇ ਮਗਰ ਰੱਖਿਓ ਚੜਤ ਸਿੰਘ ਨੇ ਉਹਨਾਂ ਨੂੰ ਪਹਿਲੀ ਕਤਾਰ ਦੇ ਢਾਲਾਂ ਵਾਲੇ ਸਿੰਘਾਂ ਕੋਲ ਇੱਕ-ਇੱਕ ਕਰਕੇ ਬਿਠਾਇਆ ਤੇ ਜਦ ਤੱਕ ਮੈਂ ਜਕਾਰਾ ਨਾ ਛੱਡਾਂ ਤੁਸੀਂ ਬਰਸ਼ੇ ਗਿਲਜਿਆਂ ਨੂੰ ਦਿਸਣ ਨਹੀਂ ਦੇਣੇ ਜਦ ਹੀ ਜਕਾਰੇ ਦੀ ਆਵਾਜ਼ ਸੁਨੋ ਤਾਂ ਇੱਕਦਮ ਬਰਸ਼ੇ ਵਿਰਲਾ ਵਿੱਚ ਦੀ ਬਾਹਰ ਕੱਢਣੇ ਤੇ ਪਿੱਛੋਂ ਧਰਤੀ ਦੀ ਓਟ ਲੈ ਕੇ ਰੱਖਣੀ ਸਰਦਾਰ ਨੇ ਤਕੜੀ ਰਣਨੀਤੀ ਨਾਲ ਜਿੰਨੇ ਕੁ ਸਾਧਨ ਸਨ ਪ੍ਰਬੰਧ ਕਰ ਲਿਆ ਸਭ ਸਿੰਘ ਕਰੜੇ ਹੋ ਕੇ ਡੱਟ ਗਏ ਗਰਦ ਦਾ ਗੁੰਬਾਰ ਵਹੀਰ ਦੇ ਅੱਗੇ ਜਾ ਰਹੇ ਸਿੰਘਾਂ ਨੇ ਵੀ ਦੇਖਿਆ हे ਕਲਗੀਧਰ ਸੱਚੇ ਪਾਤਸ਼ਾਹ ਜੀਓ ਸਰਦਾਰ ਚਰਤ ਸਿੰਘ ਤੇ ਬਾਕੀ ਸਿੰਘਾਂ ਦੇ ਅੰਗ ਸੰਗ ਸਹਾਈ ਹੋਣਾ ਸਰਦਾਰ ਜੱਸਾ ਸਿੰਘ ਬੋਲੇ ਤੇ ਬਾਕੀ ਸਿੰਘਾਂ ਨੇ ਵੀ ਹੱਥ ਜੋੜ ਲਏ ਬਹੌੜੀ ਕਰਨਾ ਸਤਿਗੁਰੂ ਮਾਰਨ ਰੱਖਣ ਵਾਲੇ ਤੁਸੀਂ ਹੀ ਹੋ ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ ਅਬਦਾਲੀ ਦੇ ਤੇਜ ਘੋੜਸਵਾਰਾਂ ਦੀਆਂ ਪਹਿਲੀਆਂ ਕਤਾਰਾਂ ਸਿੰਘਾਂ ਦੇ ਨੇੜੇ ਆ ਰਹੀਆਂ ਸਨ ਸਿੰਘ ਡਟੇ ਹੋਏ ਸਨ ਘੋੜੇ ਹੋਰ ਨੇੜੇ ਆ ਰਹੇ ਸਨ ਬਰਸ਼ਿਆਂ ਵਾਲੇ ਸਿੰਘਾਂ ਦੇ ਕੰਨ ਸਰਦਾਰ ਚਰਤ ਸਿੰਘ ਵੱਲ ਸਨ ਘੋੜੇ ਹੋਰ ਕਰੀਬ ਆਏ ਪਰ ਨੇਜੇ ਬਰਸ਼ਿਆਂ ਵਾਲੇ ਸਿੰਘਾਂ ਨੂੰ ਹੋਰ ਕੁਝ ਨਹੀਂ ਸੁਣਾਈ ਦੇ ਰਿਹਾ ਸੀ ਉਹਨਾਂ ਦੇ ਕੰਨ ਤਾਂ ਬਸ ਸਰਦਾਰ ਚਰਤ ਸਿੰਘ ਦੀ ਆਵਾਜ਼ ਉਡੀਕ ਰਹੇ ਸਨ ਘੋੜੇ ਜਮਾਂ ਕਰੀਬ ਆ ਗਏ ਬਰਸ਼ਿਆਂ ਵਾਲਿਆਂ ਵਿੱਚ ਕੁਝ ਹਲਚਲ ਹੋਈ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਧੰ ਧੰ ਸ਼ਹੀਦ ਭਾਈ ਉਦੇ ਸਿੰਘ ਜੀ ਦੇ ਮਨ ਨੂੰ ਭਾਵੇ ਸਤ ਸ਼੍ਰੀ ਅਕਾਲ ਕਹਿੰਦਿਆ ਸਿੰਘਾਂ ਨੇ ਨੇਜੇ ਬਰਸ਼ੇ ਢਾਲਾਂ ਦੀ ਵਿਥ ਵਿੱਚੋਂ ਬਾਹਰ ਨੂੰ ਕੱਢੇ ਕੋੜ ਸਵਾਰਾਂ ਵਿੱਚੋਂ ਕੁਝ ਨੇ ਉਹਨੇ ਜੇ ਦੇਖ ਵੀ ਲਏ ਪਰ ਹੁਣ ਰੁਕਿਆ ਨਹੀਂ ਜਾ ਸਕਦਾ ਸੀ ਕੁਝ ਕੋਨੇ ਲਗਾਮਾਂ ਖਿੱਚੀਆਂ ਵੀ ਪਰ ਇਸ ਤਰ੍ਹਾਂ ਕਰਨ ਨਾਲ ਉਹ ਆਪ ਹੀ ਡਿੱਗ ਪਏ ਘੋੜਿਆਂ ਦੀ ਪਹਿਲੀ ਕਤਾਰ ਸਿੰਘਾਂ ਦੇ ਬਰਸ਼ਿਆਂ ਵਿੱਚ ਪਰੋਈ ਗਈ ਪਹਿਲੇ ਕੋੜ ਸਵਾਰਾਂ ਦੇ ਡਿੱਗਣ ਕਰਕੇ ਪਿਛਲੀਆਂ ਕਤਾਰਾਂ ਵਿੱਚ ਹੜਕੰਪ ਮਚ ਗਿਆ ਇੱਕ ਦੂਜੇ ਵਿੱਚ ਵੱਜ-ਵੱਜ ਅਫਗਾਨਾਂ ਦੀਆਂ ਕਈ ਕਤਾਰਾਂ ਡਿੱਗ ਪਈਆਂ ਘੋੜਿਆਂ ਦੀਆਂ 8 ਕਤਾਰਾਂ ਮਗਰ ਪੈਦਲ ਪਠਾਨ ਸਨ ਹੜਦੁੰਗ ਪਿਆ ਦੇਖ ਕੇ ਉਖ ਲੋ ਗਏ ਸਿੰਘਾਂ ਨੇ ਡਿੱਗੇ ਪਏ ਘੋੜਸਵਾਰਾਂ ਉੱਤੇ ਹੱਲਾ ਬੋਲ ਦਿੱਤਾ ਇਸ ਤੋਂ ਪਹਿਲਾਂ ਕਿ ਡਿੱਗੇ ਸਵਾਰ ਸੰਭਲ ਦੇ ਸਿੰਘਾਂ ਦੀਆਂ ਪਗੋਤੀਆਂ ਨੇ ਉਹਨਾਂ ਨੂੰ ਸੰਭਾਲ ਦਿੱਤਾ ਸਿੰਘਾਂ ਦੀ ਇੱਕ ਟੁਕੜੀ ਦੀ ਜ਼ਿੰਮੇਵਾਰੀ ਇਹੋ ਸੀ ਕਿ ਅਫਗਾਨਾਂ ਦੇ ਘੋੜਿਆਂ ਨੂੰ ਕਿਸੇ ਵੀ ਤਰ੍ਹਾਂ ਅੰਦਰ ਆਪਣੇ ਘੇਰੇ ਵਿੱਚ ਲੈ ਲੈਣਾ ਤੇ ਵਹੀਰ ਤੱਕ ਪਹੁੰਚਾ ਦੇਣਾ ਉਨਾ ਸਿੰਘਾਂ ਨੇ ਸੇਵਾ ਬਖੂਬੀ ਨਿਭਾਈ ਸਿਰਫ ਉਹੀ ਅਫਗਾਨ ਘੋੜਸਵਾਰ ਆਪਣੇ ਘੋੜੇ ਬਚਾ ਸਕੇ ਜੋ ਮੈਦਾਨ ਵਿੱਚੋਂ ਪਛਾਣ ਭੱਜ ਗਏ ਬਾਕੀ ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਏ ਵਹੀਰ ਨੂੰ ਘੋੜੇ ਪਹੁੰਚਾ ਕੇ ਤੇਜ਼ੀ ਨਾਲ ਅੱਗੇ ਤੋਰੋ ਸਿੰਘੋ ਅਬਦਾਲੀ ਇਹ ਹਤਕ ਬਹੁਤੀ ਦੇਰ ਬਰਦਾਸ਼ਤ ਨਹੀਂ ਕਰ ਸਕੇਗਾ ਸਰਦਾਰ ਚਰਤ ਸਿੰਘ ਨੇ ਸਿੰਘਾਂ ਨੂੰ ਹੋਰ ਫੁਰਤੀ ਕਰਨ ਲਈ ਕਿਹਾ ਸਰਦਾਰ ਨੂੰ ਪਤਾ ਸੀ ਕਿ ਅਬਦਾਲੀ ਲਈ ਇਹ ਵੱਡੀ ਨਮੋਸ਼ੀ ਵਾਲੀ ਗੱਲ ਸੀ ਕਿ ਮੁਠੀ ਪਰ ਲੋਕ ਉਸ ਦੀਆਂ ਲੱਖਾਂ ਫੌਜਾਂ ਦੇ ਨੱਕ ਵਿੱਚ ਦਮ ਕਰ ਰਹੇ ਸਨ ਉਹੀ ਹੋਇਆ 12-12 ਹਜ਼ਾਰ ਦੇ ਚਾਰ ਤੁਮਨ ਲੈ ਕੇ ਹਾਥੀ ਉੱਤੇ ਸਵਾਰ ਅਫਦਾਲੀ ਅੱਗੇ ਵਧਿਆ 48 ਹਜ਼ਾਰ ਫੌਜ ਸਿੰਘਾਂ ਵੱਲ ਵੱਧ ਰਹੀ ਸੀ ਸਰਦਾਰ ਨੇ ਸਿੰਘਾਂ ਨੂੰ ਮੁੜ ਕਤਾਰ ਕਰੜੀ ਕਰਨ ਲਈ ਕਿਹਾ ਪਰ ਐਤ ਕੀ ਉਹ ਜਾਣਦਾ ਸੀ ਕਿ ਜੰਗ ਦਾ ਰੁਖ ਹੋਰ ਤਰ੍ਹਾਂ ਦਾ ਹੋਏਗਾ ਤੁਸੀਂ ਤਾਂ ਕਾਦੇ ਅਫਦਾਲੀ ਨਾਲ ਟੱਕਰ ਲੈਣ ਨੂੰ ਫਿਰਦੇ ਸੀ ਸੋ ਹੁਣ ਵੇਲਾ ਆ ਗਿਆ ਹੈ ਕਿਸੇ ਸਿੰਘ ਦੇ ਬੋਲ ਸਰਦਾਰ ਚਰਤ ਸਿੰਘ ਨੂੰ ਤੀਰ ਵਾਂਗ ਵੱਜੇ ਸਿਰਾਂ ਤੇ ਮੀਹੇ ਲੈਣਾ ਸੂਰਮਿਆਂ ਦਾ ਕੰਮ ਨਹੀਂ ਸੋ ਸਰਦਾਰ ਚਰਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਅਬਦਾਲੀ ਵੱਲ ਵਧੇਗਾ ਵਹੀਰ ਦੇ ਘੇਰੇ ਦੀ ਜ਼ਿੰਮੇਵਾਰੀ ਉਸਨੇ ਸਰਦਾਰ ਜੈ ਸਿੰਘ ਤੇ ਸ਼ਹੀਦਾਂ ਦੀ ਮਿਸਲ ਦੇ ਸੂਰਮਿਆਂ ਨੂੰ ਦਿੱਤੀ ਤੇ ਆਪ ਅਬਦਾਲੀ ਨਾਲ ਟੱਕਰ ਲੈਣ ਲਈ ਅੱਗੇ ਵਧਿਆ ਕੁਝ ਸੂਰਮੇ ਸਿੰਘ ਸਰਦਾਰ ਦੇ ਨਾਲ ਤੁਰੇ ਨਹੀਂ ਭਾਈ ਸਿੰਘ ਉਹ ਵਹੀਰ ਨੂੰ ਵੱਤੋਂ ਵੱਦ ਲੜਾਕਿਆਂ ਦੀ ਲੋੜ ਹੈ ਤੁਸੀਂ ਇੱਥੇ ਹੀ ਟਿਕੋ ਸਰਦਾਰ ਨੇ ਉਹਨਾਂ ਨੂੰ ਵਰਜਿਆ ਇਥੇ ਹੀ ਟਿਕਣਾ ਹੈ ਖਾਲਸਾ ਜੀ ਕਾਬਲੀ ਕੁੱਤੇ ਨੂੰ ਪਾਰ ਬੁਲਾ ਕੇ ਮੁੜ ਤੁਹਾਡੇ ਨਾਲ ਵਾਪਸ ਆ ਇਥੇ ਹੀ ਟਿਕਣਾ ਹੈ ਤੁਹਾਡਾ ਟੀਚਾ ਅਬਦਾਲੀ ਹੈ ਤੇ ਬਾਕੀ ਰੈਨਖੂਨ ਸਾਡੇ ਹਿੱਸੇ ਅਬਦਾਲੀ ਤੱਕ ਪਹੁੰਚਣ ਲਈ ਰੈਨਖੂਨ ਦੀ ਸਫਾਈ ਵੀ ਕਰਨੀ ਪਵੇਗੀ ਸੋ ਤੁਹਾਡੇ ਰਾਹ ਦੇ ਰੋੜੇ ਅਸੀਂ ਦੂਰ ਕਰਦੇ ਜਾਵਾਂਗੇ ਇੱਕ ਸਿੰਘ ਬੋਲਿਆ ਤੇ ਸਰਦਾਰ ਚੜਤ ਸਿੰਘ ਮੁਸਕਰਾਉਣ ਲੱਗੇ ਅੱਖਾਂ ਅੱਖਾਂ ਵਿੱਚ ਸਰਦਾਰ ਨੇ ਜੈ ਸਿੰਘ ਤੇ ਬਾਕੀ ਸਿੰਘਾਂ ਨੂੰ ਫਤਿਹ ਬੁਲਾਈ ਘੋੜੇ ਨੂੰ ਅੱਡੀ ਲਾਉਂਦਿਆਂ ਜਕਾਰਾ ਛੱਡਿਆ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਧੰਨ ਧੰਨ ਸ਼ਹੀਦ ਭਾਈ ਸੁਖਾ ਸਿੰਘ ਜੀ ਦੇ ਮਨ ਨੂੰ ਭਾਵੇ ਸਤਿ ਸ਼੍ਰੀ ਅਕਾਲ ਚੁਣਵੇਂ 10 ਕੁ ਸਿੰਘ ਬਦਾਲੀਵਾਲ ਵਦੇ ਧੂੜ ਦੇ ਗੁਬਾਰ ਵਿੱਚ ਅਫਗਾਨ ਲਸ਼ਕਰ ਨੂੰ ਵੀ ਕੁਝ ਸਾਫ਼ ਦਿਖਾਈ ਨਾ ਦਿੱਤਾ ਅੱਖ ਦੇ ਫੌਰ ਵਿੱਚ ਹੀ ਸਿੰਘ ਅਫਗਾਨ ਲਸ਼ਕਰ ਵਿੱਚ ਵੜ ਗਏ ਸਿੰਘਾਂ ਦੀਆਂ ਤੇਗਾਂ ਇਨੀ ਤੇਜ਼ੀ ਨਾਲ ਘੁੰਮ ਰਹੀਆਂ ਸਨ ਕਿ ਹਵਾ ਵਿੱਚੋਂ ਅੰਗਾਰ ਦਿਸ ਰਹੇ ਸਨ ਗਿਲਜਿਆਂ ਨੂੰ ਜਾਪਿਆ ਕਿ ਸਿੰਘਾਂ ਦੇ ਵੱਡੇ ਜਥੇ ਨੇ ਹਮਲਾ ਕਰ ਦਿੱਤਾ ਹੈ ਉਹਨਾਂ ਬਹੁਤ ਦਾਹੀ ਗੋਲੀਆਂ ਤੀਰਾਂ ਦੀ ਬਿਸ਼ਾਰ ਕਰ ਦਿੱਤੀ। ਸਿੰਘਾਂ ਨੇ ਮੁੜ ਹਮਲਾ ਕਰ ਦਿੱਤਾ ਹੈ ਹਜ਼ੂਰ। ਮਹਾਵਤ ਨੇ ਅਬਦਾਲੀ ਨੂੰ ਦੱਸਿਆ, "ਮੇਰਾ ਘੋੜਾ ਮੰਗਵਾਓ।" ਅਬਦਾਲੀ ਘੋੜੇ ਤੇ ਸਵਾਰ ਹੋ ਗਿਆ। ਖਾਸ ਅੰਗ ਰਖੇਕਾਂ ਦੀ ਟੋਲੀ ਉਸ ਦੇ ਦੁਆਲੇ ਸੀ। ਦਸਾਂ ਸਿੰਘਾਂ ਨੇ ਅਫਗਾਨਾਂ ਦੀਆਂ ਭੂਤਣੀਆਂ ਭੁਲਾ ਦਿੱਤੀਆਂ। ਸਰਦਾਰ ਜੰਗ ਵਿੱਚ ਪੰਜ ਘੋੜੇ ਲੈ ਕੇ ਆਇਆ ਸੀ ਤਾਂ ਕਿ ਜੇ ਇੱਕ ਥੱਕ ਜਾਵੇ ਤਾਂ ਉਸੇ ਵੇਲੇ ਦੂਜੇ ਤੇ ਸਵਾਰ ਹੋਇਆ ਜਾ ਸਕੇ। ਅਬਦਾਲੀ ਦਾ ਸਿਰ ਲਾਹ ਦੇਣ ਦੀ ਚਾਨਲ ਅਲੋ ਸਰਦਾਰ ਚਰਤ ਸਿੰਘ ਕਿਸੇ ਦੇ ਰੁਕਿਆ ਨਹੀਂ ਰੁਕ ਰਿਹਾ ਸੀ ਜਿੱਥੋਂ ਦੀ ਲੰਘਦਾ ਕਾਬਲੀ ਵੇੜਿਆਂ ਵਿੱਚ ਸੱਥਰ ਵਿਛਾਉਂਦਾ ਜਾਂਦਾ ਜਿਵੇਂ ਜਿਵੇਂ ਉਸ ਦੀ ਭਾਲ ਅਫਗਾਨੀ ਦੀ ਲੰਬੀ ਹੋ ਰਹੀ ਸੀ ਓਵੇਂ ਓਵੇਂ ਸਰਦਾਰ ਦਾ ਰੋਹ ਵੱਧਦਾ ਜਾ ਰਿਹਾ ਸੀ ਇੱਕੋ ਵਾਰ ਨਾਲ ਉਹ ਦੋ ਦੋ ਪਠਾਨ ਵੱਢ ਰਿਹਾ ਸੀ ਉਸ ਨੂੰ ਇਸ ਤਰ੍ਹਾਂ ਜਾਪ ਰਿਹਾ ਸੀ ਜਿਵੇਂ ਭਾਈ ਸੁਖਾ ਸਿੰਘ ਉਹਨਾਂ ਦੇ ਨਾਲ ਸਵਾਰ ਹੋਣ ਕਿਸੇ ਐਸੀ ਹੀ ਜੰਗ ਵਿੱਚ ਉਹਨਾਂ ਦੇ ਆਦਰਸ਼ ਭਾਈ ਸੁਖਾ ਸਿੰਘ ਸ਼ਹੀਦ ਹੋਏ ਸਨ ਉਹ ਹਿਸਾਬ ਵੀ ਇਹਨਾਂ ਨਾਲ ਚੁਕਤਾ ਕਰਨਾ ਹੈ ਸਰਦਾਰ ਵਾਰ ਕਰਦਾ ਕਦੇ-ਕਦੇ ਬੋਲਦਾ ਧੰਨ ਧੰਨ ਭਾਈ ਸੁਖਾ ਸਿੰਘ ਕਹਿੰਦਿਆ ਸਰਦਾਰ ਨੇ ਪਤਾ ਨਹੀਂ ਕਿੰਨੇ ਅਫਗਾਨ ਪਾਰ ਬੁਲਾ ਦਿੱਤੇ ਸਰਦਾਰ ਜਿੱਥੋਂ ਦੀ ਲੰਗ ਦਾ ਪਿੱਛੇ ਅਫਗਾਨਾਂ ਦੀਆਂ ਵਿਚਾਲਿਓਂ ਚੀਰੀਆਂ ਲਾਸ਼ਾਂ ਦਾ ਢੇਰ ਲਾਉਂਦਾ ਜਾਂਦਾ ਵਾਰ-ਵਾਰ ਕਰਦੇ ਤੇ ਵਾਰ ਕਰਦੇ ਕਰਦੇ ਤੇ ਗਿਲਜਿਆਂ ਦੀਆਂ ਢਾਲਾਂ ਤੇ ਵੱਜਦੀ ਰਹਿਣ ਕਰਕੇ ਇੱਕ ਤਾਂ ਤੇਗ ਖੁੰਡੀ ਹੋ ਗਈ ਸੀ ਤੇ ਦੂਜਾ ਸਰਦਾਰ ਦਾ ਹੱਥ ਵੀ ਥੱਕ ਗਿਆ ਸੀ ਸਰਦਾਰ ਨੇ ਹੁਣ ਹੱਥ ਨੇਜਾ ਫੜ ਲਿਆ ਕਈ ਪਠਾਨਾਂ ਨੂੰ ਪ੍ਰੋਹ ਦੇਣ ਮਗਰੋਂ ਨੇਜੇ ਦੀ ਫਾਲ ਵੀ ਟੁੱਟ ਗਈ ਸਰਦਾਰ ਨੇ ਰਾਮ ਜੰਗਾ ਕੱਢਿਆ ਹੁਣ ਤੱਕ ਸਰਦਾਰ ਦੇ ਸਰੀਰ ਤੇ ਕਈ ਫੱਟ ਲੱਗ ਗਏ ਸਨ ਸਰੀਰ ਵਿੱਚੋਂ ਲਹੂ ਲਗਾਤਾਰ ਵਹਿ ਰਿਹਾ ਸੀ ਸਰਦਾਰ ਨੇ ਰਾਮ ਜੰਗੇ ਨਾਲ ਪਠਾਨ ਫੁੰਡਣੇ ਸ਼ੁਰੂ ਕੀਤੇ ਹਾਲਾਤ ਜੰਗ ਦੇ ਮੈਦਾਨ ਦੇ ਇਹੋ ਇਹੋ ਹੋ ਗਏ ਸਨ ਕਿ ਜਿੱਧਰ ਵੀ ਦੇਖਦੇ ਸੀ ਚੜਤ ਸਿੰਘ ਉਸੇ ਪਾਸੇ ਨਜ਼ਰ ਆਉਂਦਾ ਸੀ ਹੁਣੇ ਇੱਥੇ ਲੜ ਰਿਹਾ ਸੀ ਤਾਂ ਅਗਲੇ ਪਲ ਕੀਤੇ ਹੋਰ ਪਠਾਨਾਂ ਦੇ ਡੱਕਰੇ ਕਰ ਰਿਹਾ ਸੀ ਪਤਾ ਲੱਗਾ ਕਿ ਘੇਰੇ ਵਾਲੀ ਕਤਾਰ ਕਮਜ਼ੋਰ ਪੈ ਰਹੀ ਹੈ ਤਾਂ ਭੱਜ ਕੇ ਉਧਰ ਚਲਾ ਗਿਆ ਵਹੀਰ ਦੇ ਇੱਕ ਵੀ ਫੱਟ ਲੱਗਣ ਤੋਂ ਪਹਿਲਾਂ ਉਹ ਆਪਣੇ ਲਹੂ ਦਾ ਆਖਰੀ ਕਤਰਾ ਵੀ ਵਹਾ ਦੇਣਾ ਚਾਹੁੰਦਾ ਸੀ ਚਰਤ ਸਿੰਘ ਦਾ ਘੋੜਾ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਭੱਜਿਆ ਫਿਰਦਾ ਸੀ ਜਿਵੇਂ ਗੰਗੇਰੀ ਪਾਣੀ ਉੱਤੇ ਘੁੰਮਦੀ ਫਿਰਦੀ ਹੈ ਤੇ ਅੱਖ ਦੇ ਫੋਰ ਵਿੱਚ ਹੀ ਰਾਹ ਬਦਲ ਕੇ ਦੂਜੇ ਪਾਸੇ ਘੁੰਮ ਜਾਂਦੀ ਹੈ। ਅਬਦਾਲੀ ਤਾਂ ਹਾਥੀ ਤੇ ਕਿਤੇ ਨਜ਼ਰ ਨਹੀਂ ਆ ਰਿਹਾ ਸੀ। ਅਬਦਾਲੀ ਨੂੰ ਲਬਦਾ ਲਬਦਾ ਸਰਦਾਰ ਮੋੜ ਅਫਗਾਨਾਂ ਦੇ ਘੇਰੇ ਵਿੱਚ ਆ ਗਿਆ। ਇੱਕ ਤਾਂ ਧੂੜ ਦਾ 구ਬਾਰ ਤੇ ਦੂਜਾ ਅਫਗਾਨ ਫੌਜਾਂ ਦੀ ਐਨੀ ਗਿਣਤੀ ਕਿ ਅਬਦਾਲੀ ਦਾ ਕਿਤੋਂ ਪਤਾ ਨਹੀਂ ਲੱਗ ਰਿਹਾ ਸੀ। ਪਠਾਨ ਤਾਂ ਸਰਦਾਰ ਦੇ ਰਾਮ ਜੰਗੇ ਤੋਂ ਬਚਦੇ ਫਿਰ ਰਹੇ ਸਨ। ਸਰਦਾਰ ਬਾਰੇ ਮਸ਼ਹੂਰ ਸੀ ਕਿ ਉਹ ਐਡਾ ਤਕੜਾ ਨਿਸ਼ਾਨਚੀ ਸੀ ਕਿ ਸਾਰਾ ਦਲ ਇੱਕ ਪਾਸੇ ਤੇ ਇਕੱਲਾ ਚਰਤ ਸਿੰਘ ਇੱਕ ਪਾਸੇ ਦੁਨੀਆ ਵਿੱਚ ਸਿਰਫ ਢਾਈ ਬੰਦੂਕਚੀ ਮੰਨੇ ਜਾ ਸਕਦੇ ਸਨ ਇੱਕ ਸਰਦਾਰ ਚਰਤ ਸਿੰਘ ਦੂਜਾ ਸਾਰਾ ਪੰਥ ਤੇ ਬਾਕੀ ਅੱਧਾ ਦੁਨੀਆ ਦੇ ਸਭ ਨਿਸ਼ਾਨੇਬਾਜ਼ ਸਾਰੇ ਬ੍ਰਹਿਮੰਡ ਦੇ ਨਿਸ਼ਾਨਚੀਆਂ ਦਾ ਸਰਦਾਰ ਸੀ ਚਰਤ ਸਿੰਘ ਹਾ ਉਸ ਦੇ ਨਿਸ਼ਾਨੇ ਮੱਛੀਆਂ ਦੀ ਅੱਖ ਫੁੰਡਰ ਨੂੰ ਹੀ ਨਹੀਂ ਸਗੋਂ ਮਗਰਮਸ਼ਾਂ ਦੇ ਮੱਥੇ ਪਾੜਨ ਵਾਲੇ ਸਨ ਉਸ ਨੇ ਕਿਹੜਾ ਸਵੰਬਰਾਂ ਵਿੱਚ ਜਾ ਕੇ ਨਿਸ਼ਾਨੇ ਲਾਉਣੇ ਸਨ ਜਾਂ ਆਪਣੀ ਸਲਤਨਤ ਬਚਾਉਣ ਲਈ ਆਪਣੇ ਨਾਲ ਲੜਨਾ ਸੀ ਉਸ ਨੇ ਤਾਂ ਅਸਲੀ ਜੰਗ ਦੇ ਮੈਦਾਨ ਵਿੱਚ ਵੱਡੇ ਵੱਡੇ ਯੋਧਿਆਂ ਦੇ ਸੰਮੁਖ ਜੂਝਣਾ ਸੀ ਉਹ ਵਿਦੇਸ਼ੀ ਯੋਧੇ ਜਿਹੜੇ ਉਸ ਦੇ ਲੋਕਾਂ ਵੱਲ ਕੈਰੀ ਅੱਖ ਨਾਲ ਦੇਖਦੇ ਸਨ ਜੋ ਉਸ ਦਾ ਦੇਸ਼ ਹੜੱਪਨ ਨੂੰ ਫਿਰਦੇ ਸਨ ਸਰਦਾਰ ਨਾਲ ਬੰਦੂਖਾਂ ਭਰ-ਭਰ ਫੜਾਉਣ ਵਾਲੇ ਸਿੰਘ ਤਾਂ ਹੋ ਸਕਦਾ ਟੀਚੇ ਭਰਨ ਵਿੱਚ ਦੇਰੀ ਕਰ ਦਿੰਦੇ ਹੋਣ ਪਰ ਸਰਦਾਰ ਦਾ ਇੱਕ ਵੀ ਨਿਸ਼ਾਨਾ ਟੀਚੇ ਨੂੰ ਵਿੰਨੇ ਬਿਨਾ ਖਾਲੀ ਨਹੀਂ ਜਾ ਰਿਹਾ ਸੀ ਸਰਦਾਰ ਪਠਾਨਾ ਨੂੰ ਫੁੰਡ-ਫੁੰਡ ਕੇ ਖਾਲੀ ਬੰਦੂਖਾਂ ਸਿੰਘਾਂ ਨੂੰ ਫੜਾ ਰਿਹਾ ਸੀ ਤੇ ਸਿੰਘ ਸਰਦਾਰ ਨੂੰ ਭਰ-ਭਰ ਦੇ ਰਹੇ ਸਨ ਥੋੜਾ ਹੋਰ ਅੱਗੇ ਪਹੁੰਚ ਕੇ ਸਰਦਾਰ ਨੇ ਸੈਂਕੜੇ ਅੰਗਰੱਖਿਅਕਾਂ ਵਿੱਚ ਕਿਰਿਆ ਹੋਇਆ ਸ਼ਾਹੀ ਲਿਬਾਸ ਵਿੱਚ ਇੱਕ ਘੋੜਸਵਾਰ ਦੇਖਿਆ ਉਸ ਨੂੰ ਸਮਝਦਿਆਂ देर ਨਾ ਲੱਗੀ ਕਿ ਇਹੀ ਅਬਦਾਲੀ ਹੈ ਸਰਦਾਰ ਨੇ ਘੋੜੇ ਨੂੰ ਅੱਡੀ ਲਾਈ ਹੀ ਸੀ ਕਿ ਮੰਗਰੋਂ ਇੱਕ ਸਿੰਘ ਦੀ ਆਵਾਜ਼ ਆਈ ਸਰਦਾਰ ਚੜਤ ਸਿੰਘ ਜੀ ਅਫਗਾਨਾ ਨੇ ਮੂਹਰਿਓਂ ਘੇਰਾ ਤੋੜ ਦਿੱਤਾ ਹੈ ਤੇ ਭੁੱਖੇ ਬਗਿਆੜਾ ਵਾਂਗ ਵਹੀਰ ਉੱਤੇ ਟੁੱਟ ਕੇ ਪੈ ਗਏ ਹਨ ਸਰਦਾਰ ਦਾ ਮੂੰਹ ਹਜੇ ਵੀ ਅਬਦਾਲੀ ਵੱਲ ਸੀ ਪਰ ਉਸ ਦੇ ਕੰਨ ਪਿਸ਼ਾਂ ਉਸ ਨੂੰ ਵਹੀਰ ਦਾ ਕੁਰਲਾਟ ਸੁਣ ਰਿਹਾ ਸੀ ਗੁੱਸੇ ਭਰੀਆਂ ਨਜ਼ਰਾਂ ਨਾਲ ਉਸ ਨੇ ਅਬਦਾਲੀ ਵੱਲ ਦੇਖਿਆ ਮਹਾਰਾਜ ਨੇ ਚਾਇਆ ਤਾਂ ਛੇਤੀ ਹੀ ਫੇਰ ਮਿਲਦੇ ਹਾਂ ਕਹਿੰਦਿਆਂ ਉਸਨੇ ਘੋੜਾ ਪਿਛਾਂ 모ੜਿਆ ਅਬਦਾਲੀ ਨੇ ਉਸਨੂੰ ਦੇਖ ਲਿਆ ਤੇ ਘੋੜਸਵਾਰ ਉਸਦੇ ਮਗਰ ਦੌੜਾਏ ਛੇਤੀ ਨਾ ਜਾਓ ਤੇ ਦੇਖੋ ਕਿ ਕੌਣ ਸੂਰਮਾ ਸੀ ਇਹ ਜੋ afghan ਲਸ਼ਕਰ ਵਿੱਚ ਇੰਨਾ ਪਿੱਛੇ ਤੱਕ ਜਿਉਂਦਾ ਪਹੁੰਚ ਗਿਆ ਚੜਤ ਸਿੰਘ ਸੀ ਜਨਾਬ ਸ਼ੁਕਰ ਚੱਕਿਆ ਚੜਤ ਸਿੰਘ ਯਾ ਖੁਦਾ ਕੁਝ ਪਲਾਂ ਦੀ ਦੇਰੀ ਹੋ ਗਈ ਨਹੀਂ ਤਾਂ ਅਜੇ ਸਾਡੇ ਹੱਥੋਂ ਜਿਉਂਦਾ ਵਾਪਸ ਨਹੀਂ ਜਾ ਸਕਦਾ ਸੀ ਘੋੜਸਵਾਰ ਦੌੜਾਓ ਤੇ ਹੋ ਸਕੇ ਤਾਂ ਜਿਉਂਦਾ ਪੇਸ਼ ਕਰੋ ਮੇਰੇ ਅੱਗੇ ਪਰ ਇਹ ਗੱਲ ਅਫਦਾਲੀ ਨੇ ਹਵਾ ਵਿੱਚ ਹੀ ਕਰ ਦਿੱਤੀ ਸੀ ਉਸ ਨੂੰ ਵੀ ਪਤਾ ਸੀ ਕਿ ਚੜਤ ਸਿੰਘ ਨੂੰ ਜਿਉਂਦਾ ਫੜ ਲੈਣਾ ਸੂਰਜ ਨੂੰ ਜੇਬ ਵਿੱਚ ਪਾ ਲੈਣ ਵਾਂਗ ਸੀ ਤੇਜ਼ੀ ਨਾਲ ਸਰਦਾਰ ਵਹੀਰ ਕੋਲ ਪਰਤਿਆ ਬੱਚੇ ਬੁੱਢੇ ਬੀਬੀਆਂ ਦਾ ਕਤਲੇਆਮ ਹੋ ਰਿਹਾ ਸੀ ਵਹੀਰ ਅਤੇ ਸਿੰਘਾਂ ਵਿਚਾਲੇ ਹੁਣ ਅਫਗਾਨ ਟੁਕੜੀਆਂ ਲੱਥੀਆਂ ਸਨ ਸਿੰਘ ਪਿੱਛੋਂ ਪਠਾਨਾ ਉੱਤੇ ਹੱਲੇ ਕਰ ਰਹੇ ਸਨ ਅੱਗੇ ਚਲੋ ਸਿੰਘੋ ਮੂਹਰੇ ਪਹੁੰਚੋ ਅਸੀਂ ਪਠਾਨ ਮੰਗਰੋ ਮਾਰਨੇ ਹਨ ਵਹੀਰਾਂ ਪਹਿਲਾਂ ਬਚਾਉਣੀਆਂ ਹਨ ਪਹੁੰਚਦਾ ਹੀ ਸਰਦਾਰ ਬੋਲਿਆ ਅਫਗਾਨਾ ਨੇ ਵਹੀਰ ਵੀ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਅੰਨਾ ਕਤਲੇਆਮ ਹੋ ਰਿਹਾ ਸੀ ਸਰਦਾਰ ਕਾਲੀ ਨਾਲ ਵਹੀਰ ਤੇ ਅਫਗਾਨਾ ਦੇ ਵਿਚਕਾਰ ਪਹੁੰਚਿਆ ਵਹੀਰ ਨੂੰ ਪਛਾਣ ਤੱਕ ਕੇ ਸਿੰਘਾਂ ਨੇ ਅਫਗਾਨਾ ਨਾਲ ਟੱਕਰ ਲੈਣੀ ਸ਼ੁਰੂ ਕੀਤੀ ਪਠਾਨਾਂ ਦੇ ਪਿੱਛੇ ਰਹਿ ਗਏ ਸੂਰਮੇ ਸਿੰਘਾਂ ਨੇ ਪਿੱਛੋਂ ਪਠਾਨਾਂ ਦੇ ਪਿੱਛੇ ਰਹਿ ਗਏ ਸੂਰਮੇ ਸਿੰਘਾਂ ਨੇ ਪਿੱਛੋਂ ਹਮਲਾ ਤੇਜ਼ ਕਰ ਦਿੱਤਾ ਹੁਣ ਅਫਗਾਨ ਲਸ਼ਕਰ ਆਪ ਸਿੰਘਾਂ ਦੇ ਵਿਚਾਲੇ ਘਿਰ ਚੁੱਕਾ ਸੀ ਵਹੀਰ ਨੂੰ ਥੋੜੀ ਸੁਰਤ ਆਉਣ ਤੇ ਵਹੀਰ ਵਿੱਚੋਂ ਵੀ ਕੁਝ ਪੁਜੰਗੀ ਤੇ ਬੀਬੀਆਂ ਬਜ਼ੁਰਗ ਅਫਗਾਨਾਂ ਨੂੰ ਪੈ ਗਏ ਘੋੜਿਆਂ ਤੋਂ ਲਾ ਕੇ ਸੁੱਟੇ ਜਾਂਦੇ ਪਠਾਨ ਵਹੀਰੀਆਂ ਹਾਥ ਆ ਜਾਂਦੇ ਤੇ ਉਹ ਡਾਂਗਾ ਸੋਟਿਆਂ ਤੇ ਛੋਟੀਆਂ ਕਿਰਪਾਨਾਂ ਨਾਲ ਉਹਨਾਂ ਨੂੰ ਪਾਰ ਬੁਲਾ ਦਿੰਦੇ ਸਰਦਾਰ ਚਰਤ ਸਿੰਘ ਨੂੰ ਲੜਦਾ ਦੇਖ ਕੇ ਪੰਥ ਨਿਹਾਲ ਹੋ ਰਿਹਾ ਸੀ ਕਿ ਐਸਾ ਸੂਰਮਾ ਹੈ ਏ ਜਿੱਧਰ ਮੌਤ ਦੇਖਦਾ ਹੈ ਉਧਰ ਨੂੰ ਹੀ ਭੱਜ ਲੈਂਦਾ ਹੈ ਕਿਸ ਮਿੱਟੀ ਦਾ ਬਣਿਆ ਹੈ ਇਸ ਦਾ ਜੁੱਸਾ ਕਿ ਦੇਹ ਤੇ ਐਨੇ ਫੱਟ ਲੱਗ ਜਾਣ ਮੰਗਰੂ ਵੀ ਉਸੇ ਬੇਰਤਾ ਨਾਲ ਜੂੰਜ ਰਿਹਾ ਹੈ। ਆਨੰਦਪੁਰ ਦੀ ਮਿੱਟੀ ਨਾਲ ਇੱਕ ਬਾਬੇ ਦੇ ਬੋਲਣ ਤੇ ਇਕਬਾਲ ਨੇ ਜਵਾਬ ਦਿੱਤਾ ਸਾਰੇ ਥੋੜਾ ਮੁਸਕਰਾਏ। ਸੱਚਮੁੱਚ ਧੰਨ ਸਿਦਕ ਨੇ ਇਨਾ ਸਿੱਖਾਂ ਦੇ ਜੋ ਹਜ਼ਾਰਾਂ ਮਾਰੇ ਗਿਆਆਂ ਦੀਆਂ ਤੇਹਾਂ ਤੇ ਬੈਠੇ ਵੀ ਮੁਸਕਰਾ ਰਹੇ ਹਨ। ਧੰਨ ਨੇ ਸਰਦਾਰ ਚਰਤ ਸਿੰਘ ਜਿਹੇ ਸੂਰੇ ਤੇ ਧੰਨ ਨੇ ਵਹੀਰ ਵਿਚਲੇ ਬਾਲ ਬੱਚੇ ਵੀ ਜਿਹੜੇ ਕੋਈ ਆਪਾਤਾਪੀ ਵਿੱਚ ਕਿਧਰੇ ਦੌੜ ਨਹੀਂ ਰਹੇ ਸਗੋਤ ਸਿੰਘਾਂ ਦੇ ਕਹਿਣੇ ਵਿੱਚ ਚੱਲ ਰਹੇ ਨੇ ਬਾਬੇ ਭੰਗੂ ਵੱਲ ਦੇਖਦਾ ਮੈਂ ਬੋਲਿਆ ਉਦੋਂ ਸਿੱਖਾਂ ਵਿੱਚ ਇਤਫਾਕ ਬਹੁਤ ਸੀ ਮੁਖੀ ਸਿੰਘਾਂ ਦੀ ਸਤਿਵਚਨ ਆਖ ਮੰਦਾ ਸੀ ਸਮੂਹ ਪੰਥ ਪੰਜ ਸਿੰਘਾਂ ਵੱਲੋਂ ਕੀਤੇ ਕਿਸੇ ਵੀ ਗੁਰਮਤੇ ਨੂੰ ਸੀਸ ਨਿਵਾਉਂਦਾ ਸੀ ਖਾਲਸਾ ਕੋਈ ਸਵਾਰਥ ਲਾਲਚ ਹੈ ਹੀ ਨਹੀਂ ਸੀ ਜਦ ਜਦ ਅਸੀਂ ਸਤਿਵਚਨ ਕਹਿਣਾ ਛੱਡਾਂਗੇ ਖੁਆਰ ਹੋਵਾਂਗੇ ਬਾਬਾ ਮੇਰੇ ਕੰਨੀ ਦੇਖਦਾ ਬੋਲਿਆ ਸਤਿਵਚਨ ਬਾਬਾ ਜੀ ਪਤਾ ਨਹੀਂ ਇੱਥੇ ਬੰਦਾ ਵੀ ਸੀ ਕਿ ਨਹੀਂ ਪਰ ਮੇਰਾ ਇਹੀ ਕਹਿਣ ਨੂੰ ਚਿਤ ਕੀਤਾ ਸੱਚਮੁੱਚ ਜੇ ਸਰਦਾਰ ਚਰਤ ਸਿੰਘ ਮੁਰਨਾ ਬਹੌੜ ਦਾ ਤਾਂ ਪਠਾਨਾ ਨੇ ਵਹੀਰ ਨੂੰ ਇੰਜ ਵੜਨਾ ਸੀ ਜਿਵੇਂ ਕਿਸਾਨ ਪੱਕੀ ਫਸਲ ਵੜਦਾ ਹੈ ਇੱਕ ਹੋਰ ਬਾਬਾ ਬੋਲਿਆ ਵਹੀਰ ਹੁਣ ਸਰਦਾਰ ਦੇ ਗੁਣ ਗਾ ਰਹੀ ਸੀ ਤੇ ਨਾਲ-ਨਾਲ ਅਸੀਸਾਂ ਵੀ ਦੇ ਰਹੀ ਸੀ ਜੇ ਤੁਸੀਂ ਸੂਰਮੇ ਦੇ ਸਰੀਰ ਤੇ ਲੱਗੇ ਫੱਟ ਗਿਣਨ ਬੈਠ ਜਾਓ ਤਾਂ ਤੁਹਾਨੂੰ ਸ਼ਾਇਦ ਉਨੀ ਗਿਣਤੀ ਨਾ ਆਉਂਦੀ ਹੋਵੇ ਜਿੰਨੇ ਉਸ ਦੇ ਸਰੀਰ ਤੇ ਫੱਟ ਹਨ ਗੋਲੀਆਂ ਤੀਰਾਂ ਤਲਵਾਰਾਂ ਨੀਜਿਆਂ ਨਾਲ ਵਿੰਨੀ ਪਈ ਹੈ ਸਾਰੀ ਦੇ ਭੀਮ ਸੈਨ ਵਾਂਗ ਜਿੱਧਰ ਜਾਂਦਾ ਹੈ ਵੈਰੀਆਂ ਦੇ ਆਹੂ ਲਈ ਜ ਆਉਂਦਾ ਹੈ ਕਿਹੜਾ ਭੀਮ ਸੈਨ ਵਲਸ਼ਲ ਵਰਤ ਕੇ ਜੰਗ ਕਰਦੇ ਲੋਕ ਕਦ ਸਰਦਾਰ ਚਰਤ ਸਿੰਘ ਦੇ ਹਾਨ ਦੇ ਹੋ ਸਕਦੇ ਹਨ ਕੋਈ ਇੱਕ ਵਾਰ ਵੀ ਜੇ ਤੁਸੀਂ ਦੇਖਣ ਬੈਠੋ ਤਾਂ ਇੱਕ ਵਾਰ ਵੀ ਖਾਲੀ ਨਹੀਂ ਮੁੜਦਾ ਸੀ ਉਹਦੇ ਦਾ ਤੁਸੀਂ ਪ੍ਰਯੋਜਨ ਦੇਖੋ ਖਾਲਸਾ ਜੀ ਚਰਤ ਸਿੰਘ ਦਾ ਤੇ ਦੁਸ਼ਮਣ ਫੌਜਾਂ ਦਾ ਲੜਾਈ ਦਾ ਮਕਸਦ ਦੇਖੋ ਦੋਹਾਂ ਧਿਰਾਂ ਦਾ ਸੰਸਾਰ ਦੇ ਕਿਸੇ ਯੁੱਧੇ ਦੀ ਤੁਲਨਾ ਸ਼ਾਇਦ ਚਰਤ ਸਿੰਘ ਨਾਲ ਨਹੀਂ ਕੀਤੀ ਜਾ ਸਕਦੀ ਇਸ ਦੀ ਜੰਗ ਧਰਮ ਯੁੱਧ ਹੈ ਇਹ ਕੋਈ ਰਾਜ ਭਾਗ ਦੇ ਭੁੱਖੇ ਮੁਗਲਾਂ ਤੁਰਕਾਂ ਜਾਂ ਜਰ ਜੋਰੂ ਲਈ ਲੜਦੇ ਰਾਜਿਆਂ ਵਰਗਾ ਨਹੀਂ ਇਹ ਤਾਂ ਮਨੁੱਖਤਾ ਦੇ ਭਲੇ ਲਈ ਲੜ ਰਿਹਾ ਹੈ ਇੱਕ ਵੱਡੀ ਉਮਰ ਦਾ ਬਜ਼ੁਰਗ ਬੋਲਿਆ ਤਨ ਹੈ ਚਰਤ ਸਿੰਘ ਇਹ ਸਾਡਾ ਰਾਖਾ ਬਣ ਕੇ ਬਹੌੜਿਆ ਹੈ ਐਸੀਆਂ ਅਸੀਸਾਂ ਤੇ ਗੁਣਗਾਨ ਤੋਂ ਬੇਖਬਰ ਸਰਦਾਰ ਦਰਮਿਆ ਯੁੱਧ ਵਿੱਚ ਅਫਗਾਨਾਂ ਦੇ ਆਹੂ ਲਾ ਰਿਹਾ ਹੈ ਲਹੂ ਨਾਲ ਉਸਦੇ ਚੋਲੇ ਦਾ ਰੰਗ ਬਦਲ ਚੁੱਕਾ ਹੈ ਕਿਰਪਾਨ ਦੇ ਮੁਠੇ ਵਿੱਚ ਹੱਥ ਸੁੱਜ ਗਿਆ ਹੈ ਘੋੜੇ ਜ਼ਖਮੀ ਹੋ ਚੁੱਕੇ ਹਨ ਪਰ ਸਿਦਕ ਸਿੰਘ ਦੇ ਸਿਦਕ ਨੂੰ ਕੋਈ ਸ਼ੋ ਵੀ ਨਹੀਂ ਸਕਿਆ ਜੋ ਵੀ ਸਾਡੇ ਵਿੱਚੋਂ ਜਿਉਂਦਾ ਰਹੇਗਾ ਚਰਤ ਸਿੰਘ ਕਰੇਗਾ ਚਰਤ ਸਿੰਘ ਕਰਕੇ ਰਹੇਗਾ ਤੇ ਉਸ ਦਾ ਦੀਨਦਾਰ ਹੋਵੇਗਾ ਮਹਾਰਾਜ ਕਿਰਪਾ ਕਰਨ ਤੇ ਚਰਤ ਸਿੰਘ ਦਾ ਪ੍ਰਤਾਪ ਹੋਰ ਵਧੇ ਸਾਰੇ ਪੰਥਤਾ ਇਹੋ ਆਗੂ ਹੋਵੇ ਤੇ ਸਰਦਾਰਾਂ ਸਿਰ ਸਰਦਾਰ ਹੋਏ ਕੋਈ ਕਹਿ ਰਿਹਾ ਹੈ ਕਿ ਇਹ ਪਾਤਸ਼ਾਹ ਬਣੇ ਕੋਈ ਕਹਿੰਦਾ ਹੈ ਲੋਹਾਰ ਦੇ ਤਖਤ ਤੇ ਬੈਠੇ ਕਿਧਰੋਂ ਆਵਾਜ਼ ਆ ਰਹੀ ਹੈ ਮਲਤਾਨ ਪਿਸ਼ੌਰ ਵੀ ਇਸ ਦਾ ਸਿੱਕਾ ਚੱਲੇ ਕੋਈ ਕਹਿੰਦਾ ਹੈ ਕਸ਼ਮੀਰ ਕਾਬਲ ਦੀ ਕਿਸ ਦੇ ਝੰਡੇ ਝੁਲਣ ਦਿੱਲੀ ਦੱਖਣ ਪਹਾੜ ਤੇ ਕੁੱਲ ਦਿਸ਼ਾਵਾਂ ਵਿੱਚ ਚੜਤ ਸਿੰਘ ਦਾ ਰਾਜ ਹੋਵੇ ਚਾਰੇ ਕੁੰਟਾਂ ਵਿੱਚ ਸਰਦਾਰ ਚੜਤ ਸਿੰਘ ਦੀ ਜੈ ਜੈਕਾਰ ਹੋਵੇ ਐਸੀਆਂ ਅਸੀਸਾਂ ਮਾਈਆਂ ਪੀਬੀਆਂ ਦੇ ਰਹੀਆਂ ਹਨ ਜਿਨ੍ਹਾਂ ਦੇ ਬੱਚਿਆਂ ਦਾ ਰਾਖਾ ਬਣ ਕੇ ਚੜਤ ਸਿੰਘ ਸਾਹਿਬ ਦੇ ਹਿੱਸੇ ਦੇ ਫਾਟ ਆਪਣੇ ਸਿਰ ਲੈ ਰਿਹਾ ਹੈ ਕੋਨ ਤਾਂ ਹਾਲਾਤ ਇਹ ਹੋ ਗਈ ਹੈ ਕਿ ਵਹੀਰ ਵਿੱਚ ਜਿਸ ਨੂੰ ਵੀ ਕਿਸੇ ਪਾਸਿਓਂ ਪਠਾਨਾਂ ਦੇ ਹੱਲੇ ਦਾ ਭੈ ਹੁੰਦਾ ਹੈ ਔਰ ਚਰਤ ਸਿੰਘ ਵੱਲ ਚੱਲਾ ਜਾਂਦਾ ਹੈ ਜਿੱਧਰ ਜਿੱਧਰ ਚਰਤ ਸਿੰਘ ਜਾਂਦਾ ਹੈ ਵਹੀਰ ਉਸੇ ਪਾਸੇ ਜਾਂਦੀ ਹੈ ਸ਼ਹੀਦ ਸਿੰਘ ਨਾਲ ਹਨ ਸਰਦਾਰ ਚਰਤ ਸਿੰਘ ਦੇ ਤੇ ਉਹ ਸਰਦਾਰ ਦੀ ਕਦੇ ਹਾਰ ਨਹੀਂ ਹੋਣ ਦੇਣਗੇ ਤੁਸੀਂ ਦੇਖਿਓ ਸਰਦਾਰ ਸਾਡਾ ਸਭ ਦਾ ਮੁਕਤੀਦਾਤਾ ਬਣੇਗਾ ਤੇ ਸ਼ੁਕਰ ਚੱਕੀਆ ਦਾ ਸਿੱਕਾ ਕਾਬਲ ਕੰਧਾਰ ਤੇ ਚੱਲੇਗਾ ਇੱਕ ਬਾਬੇ ਨੇ ਭਵਿੱਖਤ ਵਾਕ ਕਹੇ ਤੇ ਵਹੀਰ ਲਗਾਤਾਰ ਜੂੰਝ ਰਹੇ ਸਰਦਾਰ ਚਰਤ ਸਿੰਘ ਲਈ ਅਰਦਾਸਾ ਕਰਦਾ ਰਿਹਾ। ਜਿਉਂ-ਜਿਉਂ ਬਾਬਾ ਸਾਨੂੰ ਦੱਸ ਰਿਹਾ ਹੈ ਕਿ ਕਿਵੇਂ ਵਹੀਰ ਸਰਦਾਰ ਚਰਤ ਸਿੰਘ ਨੂੰ ਰਾਜ ਭਾਗ ਦੀਆਂ ਅਸੀਸਾਂ ਦੇ ਰਹੀ ਹੈ, ਤਿਉਂ-ਤਿਉਂ ਮੇਰੇ ਸਾਰੇ ਪਿੰਡੇ ਦੇ ਲੋਕ ਅੰਡੇ ਖੜੇ ਹੋ ਰਹੇ ਹਨ ਤੇ ਮੈਂ ਬਿੰਦ-ਬਿੰਦ ਮਗਰੋਂ ਆਪਣੀਆਂ ਬਾਹਾਂ ਤੇ ਹੱਥ ਫੇਰ ਰਿਹਾ ਹਾਂ। ਪਤਾ ਨਹੀਂ ਸਰਦਾਰ ਚਰਤ ਸਿੰਘ ਦਾ ਨਾਮ ਸੁਣਦਿਆਂ ਹੀ ਮੈਨੂੰ ਤੁੜਤੜੀ ਜਹੀ ਕਿਉਂ ਛਿੜ ਜਾਂਦੀ ਸੀ। ਧੰਨਵਾਦ।